ਤੇਈਆਂ ਸਾਲ ਦੀ ਚੌਵੀਆਂ ਦੀ। ਜੀਉ ਪਿੰਡ ਸਭ ਤੇਰੀ ਰਾਸ, ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ, ਕੋਇ ਨ ਜਾਣੈ ਤੁਮਰਾ ਅੰਤ ਊਚੇ ਦੀ, ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਅਰਦਾਸ। ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਇ, ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਐ, ਕਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਗੁਰੂ ਸਾਹਿਬ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ। ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲ ਬੁਝੈ ਖੋਜ ਸ਼ਬਦ ਮੈਂ ਲੇ, ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਜਿਨ੍ਹਾਂ ਨੇ ਚੌਵੀਂ
ਹਾਂਜੀ, ਅੱਜ ਅਰਦਾਸ ਕੀਤੀ ਗਈ, ਕਿਸ ਉਪਲਕਸ਼ 'ਚ ਕੀਤੀ ਗਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਗੁਰਦੁਆਰਾ ਦਰਸ਼ਨ ਅਭਿਲਾਸ਼ੀ ਸੰਸਥਾ ਕਰਤਾਰਪੁਰ ਵੱਲੋਂ ਇਹ ਚੌਵੀਂ ਸਾਲ ਦੀ ਅੱਠਵੀਂ ਅਰਦਾਸ ਕੀਤੀ ਗਈ ਹੈ। ਇਹ ਅਰਦਾਸਾਂ ਦੋ ਹਜ਼ਾਰ ਇੱਕ ਵਿਸਾਖੀ ਤੇ ਸ੍ਰੀ ਸਰਦਾਰ ਕੁਲਦੀਪ ਸਿੰਘ ਵਡਾਲਾ ਦੀ ਅਗਵਾਈ ਦੇ ਵਿੱਚ ਸ਼ੁਰੂ ਕੀਤੀਆਂ ਗਈਆਂ ਸਨ। ਪੰਜ ਸਾਲ ਪਹਿਲਾਂ ਉਹਨਾਂ ਦੀ ਅਚਾਨਕ ਜਿਹੜੀ ਆ ਮੌਤ ਹੋ ਗਈ, ਉਹ ਵਿਛੋੜਾ ਦੇ ਗਏ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਵੀ ਸੰਸਥਾ ਵੱਲੋਂ ਜਿਹੜੀਆਂ ਇਹ ਅਰਦਾਸਾਂ ਨੇ ਇਹ ਜਾਰੀ ਨੇ। ਜਿਸ ਤਰ੍ਹਾਂ ਪੰਜ ਸਾਲ ਪਹਿਲਾਂ ਲਾਂਘਾ ਖੁੱਲਿਆ ਸੀ, ਇਸੇ ਤਰ੍ਹਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਜਾਂਦੀ ਹਰ ਮੱਸਿਆ ਤੇ ਆਣ ਕੇ ਕਿ ਸੱਚੇ ਪਾਤਸ਼ਾਹ, ਜਿੱਦਾਂ ਪਹਿਲਾਂ ਲਾਂਘਾ ਖੁੱਲਿਆ, ਇਸੇ ਤਰ੍ਹਾਂ ਕਿਰਪਾ ਕਰੋ ਕਿ ਜਿਹੜੀਆਂ ਲਾਂਘੇ ਦੀਆਂ ਸਖਤ ਸ਼ਰਤਾਂ ਨੇ, ਇਹ ਦੋਵੇਂ ਸਰਕਾਰਾਂ ਜਿਹੜੀਆਂ ਨੇ ਇਹਨਾਂ ਨੂੰ ਢਿੱਲੀਆਂ ਕਰ ਦੇਣ, ਮਾਫ ਕਰ ਦੇਣ, ਤਾਂ ਕਿ ਬਿਨਾਂ ਪਾਸਪੋਰਟ ਦੇ, ਬਿਨਾਂ ਵੀਜ਼ੇ ਦੇ ਸਾਰੀਆਂ ਸੰਗਤਾਂ ਜਾ ਕੇ ਉਸ ਮਹਾਨ ਸਥਾਨ ਦੇ ਖੁੱਲੇ ਰੂਪ ਦੇ ਵਿੱਚ ਦਰਸ਼ਨ ਕਰਿਆ ਕਰਨ। ਅੱਗੇ ਭਾਵੇਂ ਲਾਂਘਾ ਜਿਹੜਾ ਖੁੱਲਿਆ ਹੈ, ਪਰ ਜਿਹੜੀਆਂ ਸਖਤ ਸ਼ਰਤਾਂ ਹੋਣ ਦਾ ਕਰਕੇ ਗਰੀਬ ਲੋਕ ਜਿਹੜੇ ਆ, ਜਿਹੜੀ ਆ ਵੀਹ ਡਾਲਰ ਦੀ ਫੀਸ ਆ, ਇਹ ਵੀ ਬੜੀ ਸਖਤ ਵਾ, ਇਹ ਸਾਰੇ ਅਫੋਰਡ ਨਹੀਂ ਕਰ ਸਕਦੇ। ਇਹ ਕਿਰਪਾ ਕਰੋ ਕਿ ਇਹ ਵੀ ਜਿਹੜੀ ਆ ਸ਼ਰਤਾਂ ਨਰਮ ਹੋ ਜਾਵੇ ਤੇ ਹੋਰ ਵੀ ਜਿਹੜੀਆਂ ਸ਼ਰਤਾਂ ਨੇ ਉਹ ਸਖਤ ਨੇ, ਉਹ ਵੀ ਨਰਮ ਹੋ ਜਾਣ, ਤਾਂ ਕਿ ਸੰਗਤਾਂ ਜਿਹੜੀਆਂ ਖੁੱਲੇ ਰੂਪ ਦੇ ਵਿੱਚ ਜਾ ਕੇ ਉਸ ਮਹਾਨ ਸਥਾਨ ਦੇ ਦਰਸ਼ਨ ਕਰਿਆ ਕਰਨ। ਇਹ ਅਰਦਾਸ ਇਸ ਕਰਕੇ ਜਿਹੜੀ ਆ ਕੀਤੀ ਗਈ ਆ ਤੇ ਹਰ ਅਮਾਵਸ ਤੇ ਹਰ ਮਹੀਨੇ ਇਹ ਕੀਤੀਆਂ ਜਾਂਦੀਆਂ ਨੇ। ਇਹ ਓਨਾ ਚਿਰ ਕਿਰਪਾ ਸਤਿਗੁਰੂ ਕਰੇ, ਜਿੰਨਾ ਚਿਰ ਲਾਂਘਾ ਖੁੱਲੇ ਰੂਪ ਦੇ ਵਿੱਚ ਖੁੱਲਦਾ ਨਹੀਂ, ਬਿਨਾਂ ਸ਼ਰਤਾਂ ਦੇ ਜਿਹੜਾ ਉਹ ਖੁੱਲਦਾ ਨਹੀਂ, ਕਿਰਪਾ ਕਰੇ ਸੰਸਥਾ ਦੇ ਉੱਤੇ, ਸੰਸਥਾ ਉਸੇ ਤਰ੍ਹਾਂ ਅਰਦਾਸਾਂ ਲਗਾਤਾਰ ਕਰਦੀਆਂ ਰਹਿਣ।
ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।